ਸੋਸ਼ਲ ਮੀਡੀਆ ਤੇ ਇੱਕ ਲੜਕੀ ਵੱਲੋਂ ਦੁਰਗਿਆਨਾ ਮੰਦਰ ਦੇ ਅੰਦਰ ਗਾਣੇ ਉੱਤੇ ਵੀਡੀਓ ਬਣਾ ਕੇ ਵਾਇਰਲ ਕੀਤੀ ਗਈ। ਇਸ ਨੂੰ ਲੈ ਕੇ ਧਾਰਮਿਕ ਜਥੇਬੰਦੀਆਂ ਹੋਈਆਂ ਇਕੱਠੀਆਂ ਤੇ ਕਿਹਾ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ। ਜਿਸ ਦੇ ਚਲਦੇ ਧਾਰਮਿਕ ਜਥੇਬੰਦੀਆਂ ਦੇ ਵੱਲੋਂ ਇਸ ਦੀ ਸ਼ਿਕਾਇਤ ਦੁਰਗਿਆਨਾ ਕਮੇਟੀ ਦੇ ਪ੍ਰਧਾਨ ਨੂੰ ਵੀ ਕੀਤੀ ਗਈ ਹੈ। ਵਿਨੋਦ ਕੁਮਾਰ ਕੇਆਚੀ ਨਿਊਜ਼ ਨੈਟਵਰਕ। ਜੈਸ਼ੀਰਮ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ ਉਹ ਇਸ ਬੰਦ ਚ ਹੈਗੀ ਆ ਕਿ ਇੱਕ ਨਾ ਸ਼੍ਰੀ ਦਰਗਿਆਨਾ ਤੀਰਥ ਦੇ ਅੰਦਰ ਜਿੱਥੇ ਲక్ష్ਮੀ ਨਾਰਾਇਣ ਜੀ ਦੇ ਅੰਦਰ ਮੱਥਾ ਟੇਕੀਦਾ ਆ ਉਰੇ ਬਾਰ ਬਾਰ ਇੱਕ ਲੜਕੀ ਆ ਜਿਨੇ ਇੱਕ ਵੀਡੀਓ ਬਣਾ ਕੇ ਮਗਰ ਗਾਣੇ ਲਾ ਕੇ ਵੀਡੀਓ ਵਾਇਰਲ ਕੀਤੀ ਆ ਇਸ ਸੰਬੰਧ ਵਿੱਚ ਮੈਂ ਸ਼੍ਰੀ ਦਰਗਿਆਨਾ ਤੀਰਥ ਦੀ ਕਮੇਟੀ ਦੀ ਨੋਟ ਚ ਲਿਆਂਦਾ ਸੀ 18 ਤਰੀਕ ਨੂੰ 18 ਜੂਨ ਨੂੰ ਮੈਂ ਦਰਗਿਆਨਾ ਕਮੇਟੀ ਦੇ ਪ੍ਰਧਾਨ ਜੀ ਜਨਰਲ ਸੈਕਟਰੀ ਔਰ ਜੋ ਦਰਗਿਆਨਾ ਕਮੇਟੀ ਦੇ ਕੀਰਤਨ ਦੇ ਚੇਅਰਮੈਨ ਸਾਹਿਬ ਉਹਨਾਂ ਦੀ ਇਹ ਵੱਡੇ ਹਰਮਾਨ ਜੀ ਦੇ ਜਿਹੜੇ ਚੇਅਰਮੈਨ ਆ ਡਾਕਟਰ ਰਕੇਸ਼ ਜੀ ਮੈਂ ਸਾਰਿਆਂ ਨੂੰ WhatsApp ਤੇ ਮੈਸੇਜ ਪਾਇਆ ਸੀ ਪਰ ਦਰਗਿਆਨਾ ਕਮੇਟੀ ਦੀ ਪ੍ਰਧਾਨ ਜੀ ਨੇ ਮੈਸੇਜ ਵੇਖਣ ਦੀ ਵਿਚਾਰਿਆ ਕੋ ਟਾਈਮ ਹੀ ਨਹੀਂ ਹੈਗਾ ਕਿ ਉਹਨਾਂ ਨੇ ਮੈਸੇਜ ਨਹੀਂ ਵੇਖਿਆ ਜੇ ਤੱਕ ਕਿ ਦਰਗਿਆਨਾ ਕਮੇਟੀ 'ਚ ਕੀ ਹੋ ਰਿਹਾ ਆਇਆ ਬਾਕੀ ਜਨਰਲ ਸੈਕਟਰੀ ਨੇ ਮੈਸੇਜ ਵੇਖ ਕੇ ਮੈਨੂੰ ਪਾਤਾ ਹੈ ਅੱਗੋਂ ਮੈਸੇਜ ਕੀ ਮੈਂ ਇਹਨੂੰ ਵੇਖ ਰਿਆ ਆਂ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ 27 ਤਰੀਕ ਹੋ ਗਈ ਆ 9 ਦਿਨ ਹੋ ਗਏ ਨੇ ਸਿਰਫ ਉਹ ਵੇਖ ਹੀ ਰਹੇ ਨੇ ਕਿ ਇਰਤੇ ਕੋਈ ਸੰਗਿਆਨ ਨਹੀਂ ਲਿਆ ਕੋਈ ਇਹਦੇ ਖਿਲਾਫ ਕੰਪਲੇਂਟ ਨਹੀਂ ਦਿੱਤੀ ਕਿ ਹੱਦ ਸ੍ਰੀ ਦਰਗਿਆਨਾ ਤੀਰਸ ਦੇ ਅੰਦਰ ਵੀਡੀਓ ਬਣਾ ਕੇ ਗਾਣੇ ਲਾ ਕੇ ਉਹਨੂੰ ਵਾਇਰਲ ਕਰ ਰਹੇ ਨੇ ਉਹ ਸਾਡੀ ਆ ਭਾਵਨਾ ਨੂੰ ਠੇਸ ਪਹੁੰਚਾ ਰਹੀ ਆ ਬੀਬੀ ਜਿਹੜੀ ਬੀਬੀ ਨੇ ਇਹ ਵੀਡੀਓ ਬਣਾ ਕੇ ਪਾਈ ਆ ਕਿ ਜੇ ਦਰਗਿਆਨਾ ਕਮੇਟੀ ਨੇ ਉੱਤੇ ਸੰਗਿਆਨ ਨਹੀਂ ਲਿਆ ਤੇ ਫਿਰ ਸਾਡੇ ਵੱਲੋਂ ਸੰ ਸਮਾਜ ਵੱਲੋਂ ਕਿ ਅਸੀਂ ਉਹਨਾਂ ਦੇ ਖਿਲਾਫ ਕੰਪਲੇਂਟ ਦਵਾਂਗੇ ਕਿ ਇਰਤੇ ਸਾਡੇ ਭਾਵਨਾ ਨੂੰ ਠੇਸ ਪਹੁੰਚਾਣ ਦੀ ਕਾਰਵਾਈ ਕੀਤੀ ਜਾਵੇ ਕਿ ਅੱਗੇ ਤੋਂ ਕੋਈ ਇਹੋ ਜਿਹਾ ਸੰਗਿਆਨ ਨਾ ਹੋਵੇ ਕਿ ਕੋਈ ਜਾ ਕੇ ਅਸੀਂ ਦਰਗਿਆਨਾ ਤੇ ਉਸਦੇ ਅੰਦਰ ਵੀਡੀਓ ਬਣਾਵੇ ਤੇ ਗਾਣੇ ਲਾ ਕੇ ਵੇ ਵਾਰਲ ਕਰੇ 18 ਤਰੀਕ ਨੂੰ ਮੈਂ ਪਾਇਆ 18 ਤਰੀਕ ਤੋਂ ਲੈ ਕੇ ਹੁਣ ਤੱਕ ਅੱਜ ਹੀ ਡੇਟ ਤੱਕ ਵੀ ਦਰਸ਼ੀ ਦਰਗਿਆਨਾ ਤੀਸਰੇ ਅੰਦਰ ਵੀਡੀਓ ਬਣ ਰਹੀਆਂ ਨੇ ਕਿ ਕਮੇਟੀ ਦਾ ਇਸ ਬੰਦੇ ਖਿਆਲ ਹੀ ਨਹੀਂ ਹੈਗਾ ਕਿ ਚਾਹੇ ਕੋਈ ਬੇਅਦਵੀ ਕਰੇ ਚਾਹੇ ਕੋਸ਼ਿਸ਼ ਕਰੇ ਕਮੇਟੀ ਦਾ ਇਸ ਬੰਦੇ ਕੋਈ ਖਿਆਲ ਨਹੀਂ ਹੈਗਾ ਜੀ ਦਰਗਿਆਨਾ ਕਮੇਟੀ ਦੇ ਆਪਸ ਵਿੱਚ ਹੀ ਲੜ ਰਹੀ ਨੇ ਤੁਸੀਂ ਵੇਖੋ ਜੀ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਨੇ ਨਿਤ ਰੋਜ਼ ਅਖਬਾਰਾਂ ਵਿੱਚ ਖਬਰਾਂ ਚੱਲ ਰਹੀਆਂ ਦਰਗਿਆਨਾ ਕਮੇਟੀ ਦਾ ਮੰਦਰਵਾਲ ਕੋਈ ਖਿਆਲ ਨਹੀਂ ਹੈਗਾ ਉਹਨਾਂ ਦਾ ਖਿਆਲ ਸਿਰਫ ਆਪਣੀ ਲੜਾਈ ਵੱਲ ਆ ਕਿ ਮੈਂ ਦਰਗਿਆਨਾ ਕਮੇਟੀ ਨੂੰ ਇਹ ਗੱਲ ਕਹਿਣਾ ਚਾਹਨਾ ਆ ਕਿ ਇਹ ਲੜਾਈਆਂ ਛੱਡ ਕੇ ਮੰਦਰਵਾਲ ਖਿਆਲ ਕਰੋ ਕਿ ਮੰਦਰ ਵਿੱਚ ਵੇਖੋ ਕੀ ਹੋ ਰਿਹਾ ਆ ਲੜਾਈਆਂ ਤੇ ਤੁਹਾਡਾ ਇੱਕ ਪਰਸਨਲ ਮੈਟਰ ਹੈਗਾ ਆ ਆਪਾਂ ਦਰਗਿਆਨਾ ਸਿੱਧੀ ਦਰਗਿਆਨਾ ਤੀਰਥ ਨੂੰ ਲੜਾਈ ਦਾ ਮੰਚ ਨਾ ਬਣਾਈਏ ਜਿਹੜੀਆਂ ਲੋਕੀ ਬੇਅਦਬੀਆਂ ਕਰਦੇ ਪਏ ਨੇ ਉਹਨਾਂ ਵੱਲ ਹੋਈਏ ਕਈ ਉਥੇ ਬੈ ਕੇ ਰਾਜਨੀਤੀ ਕਰਦੇ ਬੈ ਨੇ ਦਰਗਿਆਨਾ ਤੇ ਇੱਕ ਹਿੰਦੂਆਂ ਦੀ ਆਸਥਾ ਦਾ ਕੇਂਦਰ ਆ ਜੇ ਤੁਹਾਡੀ ਆਸਥਾ ਨਾਲ ਕੋਈ ਉਥੇ ਖੇਡ ਖਲਵਾਰ ਕਰ ਜੇਗਾ ਤੇ ਤੁਹਾਡਾ ਉਥੇ ਬਹਿਣ ਦਾ ਕੀ ਮਕਸਦ ਆ ਅਸੀਂ ਕਿਸੇ ਵੀ ਵਾਸਤੇ ਉਥੇ ਬੈਠੇ ਕਮੇਟੀ 'ਚ ਕਾਦੇ ਵਾਸਤੇ ਅਸੀਂ ਦਫ਼ਤਰਾਂ 'ਚ ਬੈੰਨੇ ਆ ਮੈਂ ਬੇਨਤੀ ਕਰਦਾ ਆ ਕਿ ਥੋੜਾ ਜਿਆ ਇਸ ਬੰਦੇ ਨੇ ਸੰਗਿਆਨ ਲੋ ਕਿ ਮੰਦਰ ਦੇ ਅੰਦਰ ਕੀ ਹੋ ਰਿਹਾ ਆ ਕੌਣ ਵੀਡੀਓ ਬਣਾ ਰਿਹਾ ਆ ਕੌਣ ਕੀ ਕਰ ਰਿਹਾ ਅਸੀਂ ਉਸ ਬੰਦ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਨਟ ਦੇਣ ਜਾ ਰਹੇ ਆ ਕਿ ਉਸ ਬੀਬੀ ਦੀ ਤਫ਼ਤੀਸ਼ ਕੀਤੀ ਜਾਵੇ ਬੀਬੀ ਕਿਹੜੀ ਆ ਤੇ ਇਰਤੇ ਕਾਰਵਾਈ ਕੀਤੀ ਜਾਵੇ ਨੋਜਵਨ ਫੇਰੀ ਚੱਦੀ ਵੀ ਇਹੋ ਜੇ ਕੰਮ ਉਹਨਾਂ ਕਿ ਮੈਂ ਆਪਣੇ ਬੱਚੇ ਤੇ ਬੱਚੀਆਂ ਨੂੰ ਇਹੋ ਸੰਦੇਸ਼ ਦਵਾਂਗਾ ਕਿ ਧਾਰਮਿਕ ਆਸਥਾ ਨੂੰ ਫੇਛ ਨਾ ਪਜਾਓ ਤੁਸੀਂ ਜਿਸ ਵੀ ਕਿਤੇ ਵੀ ਧਾਰਮਿਕ ਥਾਂ ਤੇ ਜਾਂਦੇ ਹੋ ਪ੍ਰਮਾਤਮਾ ਨੂੰ ਪ੍ਰਮਾਤਮਾ ਦੀ ਜਗ੍ਹਾ ਤੇ ਰੱਖੋ ਕਲਚਰ ਪ੍ਰੋਗਰਾਮ ਨੂੰ ਆਪਣੇ ਕਲਚਰ ਪ੍ਰੋਗਰਾਮ ਦੀ ਜਗ੍ਹਾ ਤੇ ਰੱਖੋ ਹੋਰੀਆਂ ਬਾਹਰ ਜਗ੍ਹਾਆਂ ਆ ਗਈਆਂ ਜਿੱਥੇ ਮੱभी ਤੁਸੀਂ ਬਣਾਓ ਪਰ ਮੰਦਰਾਂ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ ਗਾਣੇ ਲਾ ਕੇ ਨਾ ਪੇਸ਼ ਕਰੋ ਕਿਉਂਕਿ ਇਸ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਆ ਤੁਹਾਡਾ ਤੇ ਆਪਣਾ ਤੁਸੀਂ ਆਪਣੇ ਵਾਇਰਲ ਹੋਣ ਦੀ ਖਾਤਰ ਇਹੀ ਬੇਅਦਬੀਆਂ ਕਰਦੇ ਜੇ ਇਹ ਕੰਮ ਨਾ ਕਰੋ ਤੁਸੀਂ Providing a wide range of professional courses with 100% placement assistance. We are Sri Sai Group of Institutes.